ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਮੇਰੇ YouTube channel Jagjeet Singh Saidoke. Japji Sahib ਬਾਣੀ ਦੀ ਪਹਿਲੀ ਪੌੜੀ ਨੂੰ ਅਸੀਂ ਪਹਿਲੀ ਵੀਡੀਓ ਦੇ ਵਿੱਚ ਸਮਝ ਚੁੱਕੇ ਹਾਂ। ਆਸ ਕਰਦਾ ਕਿ ਤੁਹਾਨੂੰ ਕਾਫੀ ਕੁਝ ਸਮਝ ਆਇਆ ਹੋਵੇਗਾ। ਅੱਜ ਦੂਸਰੀ ਪੌੜੀ ਦੀ ਵਿਆਖਿਆ ਨੂੰ ਸਮਝਣ ਦਾ ਨਿਮਾਣਾ ਜਿਹਾ ਯਤਨ ਕਰਾਂਗੇ। ਸੋ ਪਹਿਲੀ ਪੰਕਤੀ ਹੈ ਜੀ, ਹੁਕਮੀ ਹੋਵਣ ਆਕਾਰ ਹੁਕਮ ਨਾ ਕਹਿਆ ਜਾਈ, ਕਿ ਅਕਾਲ ਪੁਰਖ ਪਰਮਾਤਮਾ ਦੇ ਹੁਕਮ ਦੇ ਵਿੱਚ ਹੀ ਸਾਰੇ ਹੀ ਮਨੁੱਖ, ਜੀਵ ਜੰਤੂ, ਪੇੜ ਪੌਦੇ, ਜੀ ਜਾਨਵਰ, ਪੰਛੀ ਆਦਿਕ ਪੈਦਾ ਹੁੰਦੇ ਨੇ। ਚਾਰ ਤਰੀਕਿਆਂ ਦੇ ਨਾਲ ਇਸ ਪੂਰੀ ਧਰਤੀ ਦੇ ਉੱਪਰ ਜੀਵ ਜੰਤੂ, ਮਨੁੱਖ ਆਦਿਕ ਪੈਦਾ ਹੁੰਦੇ ਨੇ। ਉਤਭੁਜ ਵਨਸਪਤੀ, ਅੰਡਜ ਅੰਡੇ ਤੋਂ ਪੈਦਾ ਹੋਣ ਵਾਲੇ, ਜੇਰਜ ਜੇਰ ਤੋਂ ਪੈਦਾ ਹੋਣ ਵਾਲੇ, ਸੇਤਜ ਪਸੀਨੇ ਤੋਂ ਪੈਦਾ ਹੋਣ ਵਾਲੇ। ਤੇ ਚਾਰੇ ਹੀ ਤਰੀਕਿਆਂ ਦੇ ਵਿੱਚ ਰੱਬ ਹੀ ਆਪਣੇ ਹੁਕਮ ਦੇ ਵਿੱਚ ਸਾਰੇ ਆਕਾਰ ਬਣਾਉਂਦਾ ਏ, ਉਹਨਾਂ ਨੂੰ ਪੈਦਾ ਕਰਦਾ ਏ, ਪਰ ਇਸ ਵਿਆਖਿਆ ਦੇ ਰੂਪ ਦੇ ਵਿੱਚ ਇਹਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਗੁਰੂ ਪਾਤਸ਼ਾਹ ਕਹਿੰਦੇ ਕਿਵੇਂ ਸਰੀਰ ਬਣ ਜਾਂਦੇ ਨੇ, ਕਿਵੇਂ ਸਾਰੀ ਘਾੜਤ ਘੜੀ ਜਾਂਦੀ ਹੈ। ਇਹ ਦੱਸਿਆ ਜਾ ਸਕਦਾ ਹੈ ਕਿ ਇਸ ਤਰ੍ਹਾਂ ਮੇਲ ਦਾ ਫੀਮੇਲ ਦਾ ਮੇਲ ਹੁੰਦਾ ਏ ਤਾਂ ਉਸ ਤਰ੍ਹਾਂ ਇੱਕ ਮਿਲਾਪ ਬਣ ਜਾਂਦਾ ਏ, ਜੀਵ ਪੈਦਾ ਹੋ ਜਾਂਦਾ ਏ, ਪਰ ਕਿੱਦਾਂ ਉਸ ਅਕਾਲ ਪੁਰਖ ਪਰਮਾਤਮਾ ਨੇ ਸਾਰੀ ਖੇਡ ਰਚੀ ਹੈ, ਕਹਿੰਦੇ ਇਸ ਦੀ ਵਿਆਖਿਆ ਨੂੰ ਇਸ ਨੂੰ ਕਿਹਾ ਨਹੀਂ ਜਾ ਸਕਦਾ। ਹੁਕਮੀ ਹੋਵਣ ਜੀ ਹੁਕਮ ਮੈਂ ਲੈ ਵਡਿਆਈ, ਤੇ ਹੁਕਮ ਦੇ ਵਿੱਚ ਹੀ ਜੀਵ ਜੰਤੂ ਪੈਦਾ ਹੁੰਦੇ ਨੇ ਤੇ ਅਕਾਲ ਪੁਰਖ ਪਰਮਾਤਮਾ ਦੇ ਹੁਕਮ ਦੇ ਅਨੁਸਾਰ ਹੀ ਹਰ ਮਨੁੱਖ ਨੂੰ ਵਡਿਆਈ, ਸੋਭਾ ਉਹਦੇ ਜੀਵਨ ਦੇ ਵਿੱਚ ਮਿਲਦੀ ਹੈ। ਹਰ ਇਨਸਾਨ ਆਪਣੇ ਜੀਵਨ ਦੇ ਵਿੱਚ ਆਪਣਾ ਨਾਮ ਚਾਹੁੰਦਾ ਏ, ਸੰਸਾਰ ਦੇ ਵਿੱਚ ਵਡਿਆਈ ਚਾਹੁੰਦਾ ਏ, ਮੇਰੀ ਸੋਭਾ ਹੋਵੇ, ਲੋਕ ਮੈਨੂੰ ਸਲਾਮ ਕਰਨ। ਹਰ ਇਨਸਾਨ ਦੇ ਮਨ ਦੀਆਂ ਇਹ ਇੱਛਾਵਾਂ ਹੁੰਦੀਆਂ ਨੇ। ਪਰ ਜੇ ਗੁਰਬਾਣੀ ਦੇ ਸਿਧਾਂਤ ਨੂੰ ਕੋਈ ਇਸ ਤਰ੍ਹਾਂ ਸਮਝ ਲਏ ਕਿ ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ, ਜਿਹੜਾ ਇਨਸਾਨ ਸੱਚ ਦਾ ਮਾਰਗ ਆਪਣੇ ਜੀਵਨ ਦੇ ਵਿੱਚ ਅਪਣਾ ਲੈਂਦਾ ਏ, ਉਹਨੂੰ ਕੋਈ ਹੱਠ, ਉਹਨੂੰ ਕੋਈ ਯਤਨ ਕਰਨ ਦੀ ਲੋੜ ਨਹੀਂ ਹੈ, ਸੰਸਾਰ ਆਪਣੇ ਆਪ ਹੀ ਉਹਨਾਂ ਦੀ ਉਸਤਤ ਕਰਦਾ ਏ, ਕਿਉਂਕਿ ਉਹ ਸੱਚੇ ਰਾਹ ਤੇ ਚੱਲਦੇ ਨੇ। ਤਾਂ ਹੁਕਮ ਦੇ ਵਿੱਚ ਹੀ ਕਹਿੰਦੇ ਮਨੁੱਖ ਨੂੰ ਵਡਿਆਈ ਮਿਲਦੀ ਹੈ, ਸੋਭਾ ਮਿਲਦੀ ਹੈ। ਹੁਕਮੀ ਉੱਤਮ ਨੀਚ ਹੁਕਮ ਲਿਖ ਦੁੱਖ ਸੁੱਖ ਪਾਈਐ, ਤੇ ਹੁਕਮ ਦੇ ਵਿੱਚ ਹੀ ਮਨੁੱਖ ਆਪਣੇ ਕੀਤੇ ਹੋਏ ਕਰਮਾਂ ਦੇ ਅਨੁਸਾਰ ਉੱਤਮ ਚੰਗੇ ਬਣ ਜਾਂਦੇ ਨੇ ਅਤੇ ਨੀਚ ਕਰਮ ਕਰਕੇ ਨੀਵੇਂ ਹੋ ਜਾਂਦੇ ਨੇ। ਹੁਣ ਗੁਰਬਾਣੀ ਦੇ ਅਨੁਸਾਰ ਜੇ ਸਮਝੀਏ ਤਾਂ ਕਿਸੇ ਨੂੰ ਵੀ ਗੁਰਬਾਣੀ ਨੇ ਜ਼ਾਤ ਪਾਤ ਕਰਕੇ ਉੱਚਾ, ਮਹਾਨ ਜਾਂ ਨੀਵਾਂ ਬਿਆਨ ਨਹੀਂ ਕੀਤਾ। ਗੁਰਬਾਣੀ ਨੇ ਉਸ ਨੂੰ ਉੱਚਾ ਕਿਹਾ ਹੈ ਜਿਹੜਾ ਸੱਚ ਦੇ ਨਾਲ ਜੁੜਿਆ ਹੋਇਆ ਹੈ, ਰੱਬ ਦੇ ਨਾਲ ਜੁੜਿਆ ਹੋਇਆ ਹੈ, ਜਿਸ ਦੇ ਜੀਵਨ ਦੇ ਵਿੱਚ ਚੰਗੇ ਗੁਣ ਨੇ। ਪਰ ਜਿਹੜਾ ਇਨਸਾਨ ਰੱਬ ਨੂੰ ਭੁਲਾ ਬੈਠਾ, ਉਹਨੂੰ ਅਸੀਂ ਰਹਿਰਾਸ ਬਾਣੀ ਵਿੱਚ ਵੀ ਰੋਜ਼ਾਨਾ ਪੜ੍ਹਦੇ ਹਾਂ, ਖਸਮ ਵਿਸਾਰਿਆਂ ਤੇ ਕਮਜ਼ਾਤ। ਜਿਨ੍ਹਾਂ ਨੇ ਖਸਮ ਅਕਾਲ ਪੁਰਖ ਪਰਮਾਤਮਾ ਨੂੰ ਵਿਸਾਰ ਦਿੱਤਾ ਉਹ ਨੀਵੇਂ ਨੇ। ਪਰ ਉਸ ਤਰ੍ਹਾਂ ਗੁਰਬਾਣੀ ਕਹਿੰਦੀ ਕੋਈ ਵੀ ਉੱਚਾ ਨੀਵਾਂ ਨਹੀਂ ਹੁੰਦਾ, ਮਨੁੱਖ ਆਪਣੇ ਕਰਮਾਂ ਦੇ ਦੁਆਰਾ ਚੰਗੇ ਅਤੇ ਮਾੜੇ ਬਣ ਜਾਂਦੇ ਨੇ। ਹੁਕਮ ਲਿਖ ਦੁੱਖ ਸੁੱਖ ਪਾਈਐ, ਤੇ ਕੀਤੇ ਹੋਏ ਕਰਮਾਂ ਦੇ ਅਨੁਸਾਰ ਹੀ ਮਨੁੱਖ ਦੁੱਖ ਅਤੇ ਸੁੱਖ ਪਾਉਂਦੇ ਨੇ। ਰੱਬ ਕਿਤੇ ਵੀ ਕੋਈ ਦੁੱਖ ਜਾਂ ਸੁੱਖ ਨਹੀਂ ਦਿੰਦਾ ਤੇ ਨਾ ਹੀ ਕਿਸੇ ਨੂੰ ਕਿਸੇ ਪਰੇਸ਼ਾਨੀ ਵਿੱਚ ਪਾਉਂਦਾ। ਅਸੀਂ ਆਪਣੇ ਕੀਤੇ ਹੋਏ ਕਰਮਾਂ ਦੇ ਆਧਾਰ ਤੇ ਹੀ ਦੁੱਖ ਸੁੱਖ ਬੀਜਦੇ ਹਾਂ ਅਤੇ ਪਾਉਂਦੇ ਹਾਂ।
ਇੱਕ ਨਾ ਹੁਕਮੀ ਬਖਸ਼ੀਸ਼, ਇੱਕ ਹੁਕਮੀ ਸਦਾ ਭਵਾਈਐ। ਇੱਕ ਤਾਂ ਹੁਕਮ ਦੇ ਵਿੱਚ ਬਖਸ਼ਿਸ਼ ਪ੍ਰਾਪਤ ਕਰਦੇ ਨੇ, ਇੱਕ ਸਦਾ ਹੀ ਭਵਾਏ ਜਾਂਦੇ ਨੇ। ਇਸ ਪੰਕਤੀ ਦਾ ਭਾਵ ਗਹਿਰਾ ਹੈ। ਮੰਨ ਲਓ ਕਿ ਇੱਕ ਸੜਕਾਂ, ਦੋ ਸੜਕਾਂ ਜਾਂਦੀਆਂ ਨੇ। ਇੱਕ ਸੜਕ ਹੈ ਜਿਹੜੀ ਚੰਗਿਆਈਆਂ ਦੀ ਹੈ, ਜਿੱਥੇ ਅਸੀਂ ਪਿਆਰ, ਨਿਮਰਤਾ, ਚੰਗੇ ਗੁਣ, ਭਲਾ, ਪਰਉਪਕਾਰ, ਦਇਆ, ਨਿਮਰਤਾ, ਇਹ ਸਾਰਾ ਕੁਝ ਕਮਾ ਕੇ ਚੱਲਣਾ ਹੈ। ਇੱਕ ਸੜਕ ਜਾਂਦੀ ਹੈ ਜਿੱਥੇ ਈਰਖਾ, ਨਫ਼ਰਤ, ਠੱਗੀਆਂ, ਬੇਈਮਾਨੀਆਂ, ਚੋਰੀਆਂ, ਡਕੈਤੀਆਂ, ਝੂਠ ਬੋਲਣਾ ਆਦਿਕ। ਤਾਂ ਇਹ ਹੁਣ ਦੋਵੇਂ ਹੀ ਰਾਹ ਅਕਾਲ ਪੁਰਖ ਪਰਮਾਤਮਾ ਦੇ ਹੁਕਮ ਦੇ ਵਿੱਚ ਨੇ। ਨਿਰਭਰ ਮਨੁੱਖ ਤੇ ਕਰਦਾ ਹੈ ਕਿ ਉਹ ਕਿਹੜਾ ਰਾਹ ਅਪਣਾਉਣਾ ਚਾਹੁੰਦਾ ਹੈ। ਤਾਂ ਕਹਿੰਦੇ ਇਸ ਤਰ੍ਹਾਂ ਇੱਕ ਤਾਂ ਮਨੁੱਖ ਹੁਕਮ ਦੀ ਰਾਹ ਤੇ ਚੱਲਦੇ ਹੋਏ ਬਖਸ਼ਿਸ਼ ਪ੍ਰਾਪਤ ਕਰ ਲੈਂਦੇ ਨੇ ਤੇ ਇੱਕ ਹੁਕਮੀ ਸਦਾ ਭਵਾਈਐ। ਜਿਹੜੇ ਭਵਾਏ ਵੀ ਜਾਂਦੇ ਨੇ ਉਹ ਵੀ ਹੁਕਮ ਦੇ ਵਿੱਚ ਨੇ, ਕਿਉਂਕਿ ਉਹਨਾਂ ਨੇ ਉਹ ਗਲਤ ਰਾਹ ਅਪਣਾ ਲਿਆ ਹੈ, ਉਹਨਾਂ ਨੇ ਬੁਰਾਈਆਂ ਦਾ ਰਾਹ ਅਪਣਾ ਲਿਆ, ਪਰ ਉਹ ਹੈ ਅਕਾਲ ਪੁਰਖ ਪਰਮਾਤਮਾ ਦੇ ਹੁਕਮ ਦੇ ਵਿੱਚ ਹੀ। ਕਿਉਂਕਿ ਗੁਰਬਾਣੀ ਦੇ ਅੰਦਰ ਅਸੀਂ ਪੜ੍ਹਦੇ ਹਾਂ, ਬਿਖ ਅੰਮ੍ਰਿਤ ਕਰਤਾਰ ਉਪਾਏ, ਸੰਸਾਰ ਬਿਰਖ ਕੋ ਦੋਇ ਫਲ ਲਾਏ। ਬਿਖ ਮਤਲਬ ਜ਼ਹਿਰ, ਜ਼ਹਿਰ ਵੀ ਰੱਬ ਨੇ ਪੈਦਾ ਕੀਤਾ ਏ, ਅੰਮ੍ਰਿਤ ਵੀ ਰੱਬ ਨੇ ਪੈਦਾ ਕੀਤਾ ਏ। ਬਿਖ ਦਾ ਮਤਲਬ ਹੁਣ ਕਾਮ ਬੰਦੇ ਨੇ ਖੁਦ ਤੇ ਨਹੀਂ ਬਣਾਇਆ। ਜੇ ਅਸੀਂ ਕਾਮ ਵੇਖੀਏ, ਕਾਮ ਵਾਸ਼ਨਾਵਾਂ ਵੇਖੀਏ, ਲਸਟ ਵੇਖੀਏ, ਸੈਕਸ ਪ੍ਰਤੀ, ਫਿਜ਼ੀਕਲੀ ਪ੍ਰਤੀ, ਬੰਦੇ ਦੇ ਹੋਣ ਦੇ ਪ੍ਰਤੀ ਕਿੰਨੇ ਤਰ੍ਹਾਂ ਦੀਆਂ ਭਾਵਨਾਵਾਂ ਨੇ, ਇਹ ਮਨੁੱਖ ਨੇ ਖੁਦ ਉਤਪੰਨ ਨਹੀਂ ਕੀਤੀਆਂ, ਰੱਬ ਨੇ ਬਣਾਈਆਂ ਨੇ। ਇਸੇ ਹੀ ਤਰ੍ਹਾਂ ਬਹੁਤ ਸਾਰੇ ਪਦਾਰਥਾਂ ਤੇ ਅਹੰਕਾਰ ਹੋ ਜਾਣਾ, ਇਹ ਭਾਵਨਾਵਾਂ ਵੀ ਰੱਬ ਵੱਲੋਂ ਹੀ ਬਣਾਈਆਂ ਗਈਆਂ ਨੇ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਇਹ ਪੈਦਾ ਕੀਤੇ ਗਏ ਨੇ। ਤਾਂ ਗੁਰਬਾਣੀ ਦੇ ਅਨੁਸਾਰ ਇਹਨਾਂ ਨੂੰ ਖਤਮ ਵੀ ਕੀਤਾ ਜਾ ਸਕਦਾ, ਬਦਲਿਆ ਵੀ ਜਾ ਸਕਦਾ। ਤਾਂ ਬਿਖ ਅੰਮ੍ਰਿਤ ਕਰਤਾਰ ਉਪਾਏ, ਸੰਸਾਰ ਬਿਰਖ ਕੋ ਦੋਇ ਫਲ ਲਾਏ। ਤਾਂ ਇਸ ਕਰਕੇ ਜਿਹੜੇ ਭਵਾਏ ਜਾਂਦੇ ਨੇ ਉਹ ਵੀ ਹੁਕਮ ਦੇ ਵਿੱਚ ਹੁੰਦੇ ਨੇ। ਇਸ ਦਾ ਮਤਲਬ ਇਹ ਨਹੀਂ ਹੈ ਕਿ ਉਹ ਸਹੀ ਨੇ, ਕਿ ਉਹ ਤਾਂ ਕਹਿਣ ਜੀ ਅਸੀਂ ਤੇ ਰੱਬ ਦੇ ਹੁਕਮ ਦੇ ਵਿੱਚ ਹੀ ਭਵਾਏ ਜਾ ਰਹੇ ਹਾਂ। ਨਹੀਂ, ਬਦਲਣਾ ਜ਼ਰੂਰੀ ਹੈ ਉੱਥੇ ਆਪਣੇ ਆਪ ਨੂੰ। ਇਹ ਨਹੀਂ ਕਹਿਣਾ ਜ਼ਰੂਰੀ ਕਿ ਜੀ ਮੈਂ ਤੇ ਹੁਕਮ ਦੇ ਵਿੱਚ ਹੀ, ਨਹੀਂ ਨਹੀਂ। ਹੁਕਮ ਦਾ ਅਰਥ ਇਹ ਸਮਝੋ ਨਾ ਕਿ ਚੰਗੇ ਪਾਸੇ ਚੱਲਣਾ ਹੁਕਮ ਹੈ, ਮਾੜੇ ਪਾਸੇ ਚੱਲਣਾ ਬੁਰਾਈਆਂ ਦਾ ਰਾਹ, ਉੱਥੇ ਪਰੇਸ਼ਾਨੀਆਂ ਨੇ। ਅਗਲੀ ਪੰਕਤੀ, ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ। ਪਰ ਗੁਰੂ ਪਾਤਸ਼ਾਹ ਨੇ ਫਿਰ ਉਹੀ ਗੱਲ ਕਹੀ ਕਿ ਜੋ ਕੁਝ ਵੀ ਹੁੰਦਾ ਏ ਹੁੰਦਾ ਸਾਰਾ ਕੁਝ ਹੁਕਮ ਦੇ ਵਿੱਚ ਹੀ ਹੈ। ਹੁਕਮ ਤੋਂ ਬਾਹਰ ਕੁਝ ਵੀ ਨਾ ਕਦੇ ਹੁੰਦਾ ਏ, ਨਾ ਕੁਝ ਵਾਪਰਦਾ ਏ। ਕਹਿਣ ਦਾ ਭਾਵ ਇਹ ਹੈ ਕਿ ਭਾਵੇਂ ਕਿ ਸੰਸਾਰ ਦੇ ਵਿੱਚ ਜਿੰਨੇ ਵੀ ਭਲੇ ਇਨਸਾਨ ਨੇ, ਭਾਵੇਂ ਬੁਰੇ ਇਨਸਾਨ ਨੇ, ਹੈ ਸਾਰੇ ਹੀ ਹੁਕਮ ਦੇ ਵਿੱਚ ਨੇ, ਪਰ ਬੁਰੇ ਬੁਰਾਈਆਂ ਵਾਲੇ ਹੁਕਮ ਦੇ ਵਿੱਚ ਨੇ। ਕਿ ਗੁਰਬਾਣੀ ਕਹਿੰਦੀ ਹੈ ਕਿ ਇਹ ਮਨੁੱਖ ਮਾੜਾ ਰਾਹ ਏ ਤੇ ਮਾੜੇ ਰਾਹ ਤੇ ਜਾਏਗਾ ਤੈਨੂੰ ਬਹੁਤ ਮੁਸ਼ਕਲਾਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਣਾ ਏ, ਦੁਖੀ ਹੋਏਗਾ, ਪਰੇਸ਼ਾਨ ਹੋਏਗਾ, ਪਰ ਹੈ ਹੁਕਮ ਦੇ ਵਿੱਚ ਹੀ ਇਹ। ਇੱਕ ਚੰਗਾ ਰਾਹ ਏ, ਤੂੰ ਉਹ ਅਪਣਾ ਲੈ, ਉਹਦੇ ਨਾਲ ਤੇਰਾ ਜੀਵਨ ਸੋਹਣਾ ਬਣ ਜਾਣਾ ਏ, ਤੂੰ ਸੋਹਣੀ ਜ਼ਿੰਦਗੀ ਬਤੀਤ ਕਰ ਸਕਦਾ ਏ। ਤਾਂ ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ, ਨਾਨਕ ਹੁਕਮੈ ਜੇ ਬੁੱਝੇ ਤਾਂ ਹਉਮੈ ਕਹੇ ਨਾ ਕੋਏ। ਪਰ ਜਿਹੜੇ ਮਨੁੱਖ ਹੁਕਮ ਨੂੰ ਬੁੱਝ ਲੈਂਦੇ ਨੇ, ਮਤਲਬ ਜਾਣ ਲੈਂਦੇ ਨੇ, ਕਿ ਜ਼ਿੰਦਗੀ ਦੇ ਵਿੱਚ ਜੋ ਕੁਝ ਵੀ ਵਾਪਰਦਾ ਹੈ, ਚੰਗੇ ਇਨਸਾਨ ਜਿਹੜੇ ਸਮਝਦੇ ਨੇ, ਜਿਹੜੇ ਸਮਝਦਾਰ ਇਨਸਾਨ ਨੇ, ਉਹਨਾਂ ਨੂੰ ਸਮਝ ਆ ਜਾਂਦਾ ਹੈ ਕਿ ਜੋ ਕੁਝ ਘਾਟੇ ਵਾਧੇ, ਰਿਸ਼ਤੇ ਨਾਤੇ ਟੁੱਟਣੇ, ਮਿਲਣਾ ਵਿਛੜਨਾ, ਸਭ ਹੁਕਮ ਦੇ ਵਿੱਚ ਹੈ, ਹੁਕਮ ਤੋਂ ਬਾਹਰ ਕੁਝ ਵੀ ਨਹੀਂ। ਇਹ ਸਮਾਂ ਪਾ ਕੇ ਆਪ ਜੀ ਨੂੰ ਗੱਲ ਸਮਝ ਵੀ ਆ ਜਾਂਦੀ ਹੈ ਕਿ ਮੇਰੀ ਜ਼ਿੰਦਗੀ ਵਿੱਚ ਜੋ ਵਾਪਰਿਆ ਸੀ, ਜੋ ਹੋਇਆ ਸੀ, ਅਕਾਲ ਪੁਰਖ ਪਰਮਾਤਮਾ ਦੇ ਹੁਕਮ ਦੇ ਵਿੱਚ ਹੋਇਆ ਸੀ, ਹੁਕਮ ਤੋਂ ਬਿਨਾਂ ਕੁਝ ਵੀ ਨਹੀਂ ਹੁੰਦਾ। ਤਾਂ ਗੁਰੂ ਪਾਤਸ਼ਾਹ ਸਾਨੂੰ ਕਿਰਪਾ ਕਰਨ, ਸਾਨੂੰ ਹੁਕਮ ਸਮਝ ਆ ਜਾਏ, ਗੁਰਬਾਣੀ ਦੇ ਅਨੁਸਾਰ ਸਾਨੂੰ ਰਜ਼ਾ ਵਿੱਚ ਰਹਿਣਾ ਆ ਜਾਏ, ਇਹੋ ਹੀ ਹੁਕਮ ਹੁੰਦਾ ਹੈ। ਤੇ ਜੇ ਆਪ ਫਿਰ ਵੀ ਹੁਕਮ ਦੀ ਵਿਆਖਿਆ ਨੂੰ ਹੋਰ ਕੰਪਲੀਟ ਸਮਝਣਾ ਚਾਹੁੰਦੇ ਹੋ ਤਾਂ ਮੇਰਾ ਨੰਬਰ ਵੀ ਮੈਂ ਮੈਂਸ਼ਨ ਕਰ ਦੇਵਾਂਗਾ, ਇੰਸਟਾਗ੍ਰਾਮ ਦੀ ਆਈਡੀ ਮੈਂਸ਼ਨ ਕਰ ਦੇਵਾਂਗਾ, ਤੁਸੀਂ ਮੈਨੂੰ ਪਰਸਨਲ ਤੌਰ ਤੇ ਮੈਸੇਜ ਕਰ ਸਕਦੇ ਹੋ, ਪੁੱਛ ਸਕਦੇ ਹੋ। ਮੈਂ ਕਾਉਂਸਲਿੰਗ ਕਰਦਾ ਹਾਂ, ਤੁਸੀਂ ਕਲਾਸਿਸ ਵੀ ਜੁਆਇਨ ਕਰ ਸਕਦੇ ਹੋ, ਤਾਂ ਜਿਸ ਦੇ ਨਾਲ ਅਸੀਂ ਸੌਖੇ ਢੰਗ ਦੇ ਨਾਲ ਗੁਰਬਾਣੀ ਨੂੰ ਸਮਝ ਸਕਦੇ ਹਾਂ। ਇਹ ਸੀ ਥੋੜ੍ਹੇ ਜਿਹੇ ਅੱਖਰੀ ਅਰਥ, ਥੋੜ੍ਹੇ ਜਿਹੇ ਭਾਵ ਅਰਥ। ਆਪ ਸਭ ਦਾ ਬਹੁਤ ਧੰਨਵਾਦ ਜੇ ਹੁਣ ਤੱਕ ਚੈਨਲ ਤੇ ਜੁੜੇ ਹੋਏ ਹੋ। ਅਗਾਂਹ ਵੀ ਇਸੇ ਹੀ ਤਰ੍ਹਾਂ ਜਪੁਜੀ ਸਾਹਿਬ ਬਾਣੀ ਦੀ ਵਿਆਖਿਆ ਨੂੰ ਸੁਣਨ ਸਮਝਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਐਂਡ ਸ਼ੇਅਰ, ਕਮੈਂਟ, ਲਾਈਕ ਵੀ ਕਰਿਓ, ਇਹਦੇ ਨਾਲ ਹੌਸਲਾ ਮਿਲਦਾ ਹੈ। ਆਪ ਸਭ ਦਾ ਹੁਣ ਤੱਕ ਜੁੜੇ ਰਹਿਣ ਲਈ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।